ਦੋਸਤੋ, ਅੱਜ ਅੰਮ੍ਰਿਤਸਰ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਸਥਾਪਨਾ ਫਾਊਂਡੇਸ਼ਨ ਡੇ ਮਨਾਇਆ ਜਾ ਰਿਹਾ ਤੇ ਲੱਗੀਆਂ ਰੌਣਕਾਂ।
ਦੁਨੀਆ ਤੋਂ ਦੂਰ ਹੋ ਗਈ, ਦੁਨੀਆ ਮੇਰੇ ਨੇੜੇ ਵੇ। ਭੈੜੀ ਦੁਨੀਆ ਦੇ, ਹਾਏ ਭੈੜੀ ਦੁਨੀਆ ਦੇ ਕੋਲ ਕੋਲੋਂ।
ਸਭ ਦੁਨੀਆ ਆਂਦੀ, ਜੇ ਮੈਂ ਵੀ ਉੱਥੇ ਜਾਵਾਂ ਤੇ ਉੱਥੇ ਦਾ ਮਤਲਬ ਹੈ ਇੰਗਲੈਂਡ।
ਤੁਸੀਂ ਕਿੱਥੋਂ?
ਇੱਥੇ ਤਾਂ
ਮੈਂ BBK DAV College for Women, Lawrence Road, Amritsar the Head of the Punjabi Department। ਮੇਰੇ ਪ੍ਰਿੰਸੀਪਲ BBK DAV college doctor Pushpinder Walia, ਜਿਨ੍ਹਾਂ ਨੂੰ ਪੰਜਾਬੀ ਸੱਭਿਆਚਾਰ ਨਾਲ ਬਹੁਤ ਲਗਾਵ ਹੈ ਤੇ ਲੋਕ ਕਲਾ ਪ੍ਰਦਰਸ਼ਨੀ ਜਦੋਂ ਦੀ ਲੱਗਣੀ ਸ਼ੁਰੂ ਹੋਈ ਹੈ, ਮੈਂ ਉਦੋਂ ਦੀ ਇਹਦੇ ਨਾਲ ਸੰਬੰਧਿਤ ਹਾਂ। ਤੇ ਪਹਿਲਾਂ ਕੰਪੀਟੀਸ਼ਨ ਕਰਵਾਉਂਦੀ ਸੀ ਯੂਨੀਵਰਸਿਟੀ, ਜਿਸ 'ਚੋਂ ਹਮੇਸ਼ਾ ਸਾਡਾ ਲੋਕ ਕਲਾ ਪ੍ਰਦਰਸ਼ਨੀ ਫਸਟ ਆਉਂਦੀ ਰਹੀ ਹੈ। ਤੇ ਹੁਣ ਲੋਕ ਕਲਾ ਪ੍ਰਦਰਸ਼ਨੀ ਪ੍ਰਦਰਸ਼ਨੀ ਤੱਕ ਸੀਮਤ ਰਹਿ ਗਈ ਹੈ। ਪਰ ਅਸੀਂ ਯੂਨੀਵਰਸਿਟੀ ਦਾ ਇਹ ਉਪਰਾਲਾ ਹੈ ਕਿ ਉਹ ਕਾਲਜਾਂ ਨੂੰ ਆਪਣੇ ਨਾਲ ਜੋੜ ਕੇ ਤੇ ਲੋਕ ਕਲਾ ਪ੍ਰਦਰਸ਼ਨੀ ਦੀ ਪੇਸ਼ਕਾਰੀ ਕਰਾਉਂਦੇ ਨੇ ਯੂਨੀਵਰਸਿਟੀ ਦੇ ਫਾਊਂਡੇਸ਼ਨ ਡੇ ਤੇ। ਤੇ ਅਸੀਂ ਜੇ ਅੱਜ ਇੱਥੇ ਪਹੁੰਚੇ ਹਾਂ ਤੇ ਆਪਣੇ ਕਾਲਜ ਦੇ ਪ੍ਰਿੰਸੀਪਲ, ਉਹਨਾਂ ਦੇ ਉਤਸ਼ਾਹ ਸਦਕਾ, ਉਹਨਾਂ ਨੂੰ ਪੰਜਾਬੀ ਸੱਭਿਆਚਾਰ ਨਾਲ ਪਿਆਰ ਹੋਣ ਕਰਕੇ ਸਾਡਾ ਸਾਰਾ ਪੰਜਾਬੀ ਡਿਪਾਰਟਮੈਂਟ, ਜਿਸ 'ਚ ਮੈਂ, ਡਾਕਟਰ ਰਾਣੀ, ਡਾਕਟਰ ਪਰਮਜੀਤ, ਡਾਕਟਰ ਸੰਦੀਪ, ਡਾਕਟਰ ਅਰਵਿੰਦਰ, ਡਾਕਟਰ ਜਗਮੀਤ, ਮੈਡਮ ਸਰਬਦੀਪ, ਕੀ ਐਡਮ ਅਫਸਰ ਸਾਡੇ ਸਰਦਾਰ ਰਤਨਜੀਤ ਸਿੰਘ ਤੇ ਦੀਪਕ ਹੈ ਸਾਡਾ, ਸਾਡੇ ਨਾਲ ਸੁਰਿੰਦਰ ਜੀ ਨੇ, ਲਵਪ੍ਰੀਤ ਹੈ ਸਾਡਾ, ਸਾਰਿਆਂ ਦਾ ਯੋਗਦਾਨ, ਇਹ ਟੀਮ ਵਰਕ ਹੈ ਜਿਹੜਾ ਅਸੀਂ ਇੰਨਾ ਭਰ ਕੇ ਉਤਸ਼ਾਹ ਨਾਲ ਲਾਉਂਦੇ ਹਾਂ। ਮੈਨੂੰ ਬੜੀ ਖੁਸ਼ੀ ਹੋਈ ਕਿ ਸਾਰੇ ਇੰਨੀ ਪ੍ਰਸ਼ੰਸਾ ਕਰਦੇ ਨੇ। ਉਹ ਪ੍ਰਸ਼ੰਸਾ ਦਾ ਮੁੱਲ ਪੈ ਜਾਂਦਾ ਆ ਸਾਡੀ ਦਾ, ਜਦੋਂ ਅਸੀਂ ਜਿਹੜੀ ਮਿਹਨਤ ਕੀਤੀ ਹੈ, ਇੱਕ ਮਹੀਨੇ ਤੋਂ ਅਸੀਂ ਲੱਗੇ ਹੋਏ ਹਾਂ। ਸਾਡੇ ਕਾਲਜ ਹੈਰੀਟੇਜ ਸੈਂਟਰ ਹੈ ਤੇ ਇਸੇ ਕਰਕੇ ਅਸੀਂ ਇੱਥੋਂ ਤੱਕ ਪਹੁੰਚਦੇ ਹਾਂ। ਔਰ ਇਹ ਸਾਡੇ ਗਿੱਧੇ ਦੇ ਬੱਚੇ ਨੇ, ਯੂਨੀਵਰਸਿਟੀ ਦੇ ਫਾਈਨਲ ਪੇਪਰ ਵੀ ਚੱਲਣ ਡਏ ਨੇ 14 ਤੋਂ, ਪਰ ਅਸੀਂ ਫਿਰ ਵੀ ਬੜੇ ਉਤਸ਼ਾਹ ਨਾਲ ਭਾਗ ਲਿਆ ਆ। ਸਾਡੇ ਬੱਚਿਆਂ ਦਾ ਇਹਦੇ 'ਚ, ਵਿਦਿਆਰਥੀਆਂ ਦਾ ਬਹੁਤ ਯੋਗਦਾਨ ਹੈ। ਇਹਦੇ 'ਚ ਤਮੰਨਾ ਹੈ ਸਾਡੀ ਗਿੱਧਾ ਟੀਮ ਦੀ, ਸ਼ਹਿਨਾਜ਼ ਨੇ, ਪਲੱਸ 2 ਦੇ ਬੱਚੇ ਨੇ ਸਾਡੇ ਸਾਰੇ।
ਹਾਂਜੀ, ਬੋਲੀ ਜਾਓ, ਬੋਲੀ ਜਾਓ।
ਹਾਂਜੀ। ਤੇ ਇਹ ਸਾਰੇ ਪੁਰਾਣੇ ਸਮਾਨ ਦੀ ਪ੍ਰਦਰਸ਼ਨੀ ਹੈ। ਇਹ ਸਾਡਾ ਚਰਖਾ ਹੈ, ਜਦੋਂ ਬੀਬੀਆਂ ਤਰਿੰਜਣ 'ਚ ਬਹਿੰਦੀਆਂ ਸੀ ਤੇ ਕਿਵੇਂ ਝੁੱਲਦੇ, ਬੱਚਿਆਂ ਨੇ ਉਹੀ ਪੇਸ਼ਕਾਰੀ ਅੱਜ ਕੀਤੀ ਹੈ। ਤੇ ਤਮਾਸ਼ਾ, ਇਹ ਵੇਲਣਾ ਜਿਹਦੇ ਨال ਵੇਲਦੇ ਸਨ, ਵੜੇਵੇਂ ਕਰਦੇ ਸਨ। ਹਾਂਜੀ। ਉਹਦੇ ਤੋਂ ਬਾਅਦ ਤੇ ਇਹ ਕਰੋਸ਼ੀਏ ਦਾ ਸਮਾਨ ਤੇ ਹੱਥ ਨਾਲ ਸਾਰੀਆਂ ਕਢਾਈਆਂ ਸਾਰੀਆਂ, ਬਿਲਕੁਲ। ਇਹ ਚਾਦਰਾਂ ਨੇ, ਹੈ ਨਾ, ਕੇਸਮੈਂਟ ਦੀਆਂ ਚਾਦਰਾਂ, ਬਾਗ, ਫੁਲਕਾਰੀਆਂ, ਦਰੀਆਂ, ਜਿਹੜੀਆਂ ਖੱਡੀਆਂ ਤੇ ਬਣਾਈਆਂ ਜਾਂਦੀਆਂ ਸਨ। ਮੈਂ ਖੁਦ ਵੀ ਬਣਾਉਂਦੀ ਰਹੀ ਹਾਂ ਖੱਡੀਆਂ। ਇਹ ਮੇਰਾ ਸੂਟ ਹੈ, ਮੈਂ ਐਮਏ 'ਚ ਯੂਨੀਵਰਸਿਟੀ ਪੜ੍ਹਦੀ ਸੀ ਤੇ 85 ਤੋਂ 87 'ਚ ਜਦੋਂ ਦਾ ਮੈਂ ਪਾਉਂਦੀ ਰਹੀ ਹਾਂ ਇੱਥੇ ਯੂਨੀਵਰਸਿਟੀ। ਹਾਂਜੀ। ਇਹ ਪੁਰਾਣਾ, ਇਹ ਸਾਡੇ ਇਸ ਤੋਂ ਪਹਿਲਾਂ ਸਾਡੇ ਮੈਡਮ ਸਨ ਡਾਕਟਰ ਰੁਪਿੰਦਰ, ਉਹ ਵੀ ਬਹੁਤ ਜੁੜੇ ਹੋਏ ਸਨ ਪੰਜਾਬੀ ਸਭਾ। ਇਹ ਉਹਨਾਂ ਦੀਆਂ ਇਹ ਕਮੀਜ਼ਾਂ ਹੈਗੀਆਂ ਨੇ ਸਾਰੀਆਂ। ਇਹ ਜਿਹੜਾ ਬਾਕੀ ਸਮਾਨ ਵੀ ਹੈ, ਦਰੀਆਂ ਤੇ ਸਾਡੇ ਵਿਦਿਆਰਥੀਆਂ ਦਾ, ਉਹਨਾਂ ਦੀ ਮਿਹਨਤ ਹੈ। ਤੇ ਸਾਰਾ ਇਹ ਪੁਰਾਣੇ ਸਿੱਕੇ ਨੇ, ਪੁਰਾਤਨ ਕਾਲ ਦੇ ਹੈਗੇ ਨੇ, ਵਿਦੇਸ਼ੀ ਮੂਲ ਦੇ ਸਿੱਕੇ ਨੇ। ਇਹ 1908 ਤੋਂ 2014 ਤੱਕ ਦੇ ਸਿੱਕੇ ਨੇ ਸਾਰੇ। ਇਹ ਜਿਹੜੀਆਂ ਫੋਟੋਜ਼ ਨੇ ਸਾਡੀਆਂ, ਇਹ ਜਪਜੀ ਸਾਹਿਬ ਦਾ ਸਾਰਾ ਇੱਕ ਓਂਕਾਰ ਤੋਂ ਕਿੱਥੋਂ ਸ਼ੁਰੂ ਹੁੰਦਾ ਹੈ। ਪੰਜਾਬੀ ਬੋਲੀ ਦੀਆਂ ਉਪ ਬੋਲੀਆਂ ਕਿਹੜੀਆਂ ਕਿਹੜੀਆਂ ਨੇ, ਮਾਝੀ, ਮਲਵਈ, ਪੁਆਧੀ, ਦੁਆਬੀ, ਪੋਠੋਹਾਰੀ, ਮੁਲਤਾਨੀ, ਡੋਗਰੀ, ਇਹ 35 ਅੱਖਰੀ ਸਾਰੀ ਵਿਖਾਈ ਗਈ ਹੈ। ਇਹ ਸਿੱਖ ਗੁਰੂ ਸਾਹਿਬਾਨ ਦਾ ਸਾਰਾ ਦੱਸਿਆ ਗਿਆ। ਇਹ ਪੰਜ ਪਿਆਰਿਆਂ ਦੀ ਸਾਰੀ ਗੱਲ ਕੀਤੀ ਗਈ ਹੈ। ਇਹ ਸਾਡੇ ਪੁਰਾਣੇ ਸਾਰਾ ਵਿਰਸੇ ਨਾਲ ਸੰਬੰਧਿਤ, ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਦਾ ਸਾਰੀ, ਉਹਨਾਂ ਦੇ ਉਹ ਉੱਥੇ ਸਾਈਨ ਹੈਗੇ ਨੇ ਫੋਟੋ ਦੇ ਉੱਪਰ ਨਾਲ ਸਾਰਾ। ਬਿਲਕੁਲ 1947 ਦਾ ਪੰਜਾਬ ਦੀ ਗੱਲ ਦੀ ਉਹ ਕੀਤੀ ਹੋਈ ਹੈ। ਇਹ ਪੁਰਾਣਾ ਕੈਮਰਾ ਹੈ ਸਾਡੇ ਕੋਲ। ਇਹ ਸ਼ੇਰੇ ਪੰਜਾਬ ਦਾ ਪੰਜਾਬ ਵਿਖਾਇਆ ਗਿਆ ਨਕਸ਼ੇ 'ਚ ਸਾਰਾ ਕੁਛ। ਇਹ ਸਾਡੀ ਸਾਰੇ ਐਡਮ ਅਫਸਰ ਰਤਨਜੀਤ ਸਿੰਘ, ਉਹਨਾਂ ਦੀ ਕਲੈਕਸ਼ਨ ਹੈਗੀ। ਅਲੋਪ ਹੋ ਚੁੱਕੀਆਂ ਪੰਜਾਬੀ ਲੋਕ ਖੇਡਾਂ ਵਿਖਾਈਆਂ ਗਈਆਂ ਨੇ। ਗੁਰਮੁਖੀ ਨੂੰ ਨਾ ਭੁੱਲੋ ਤੇ ਅਸੀਂ ਕਿਵੇਂ ਜਿੰਦਾ ਰੱਖਣੀ ਹੈ ਗੁਰਮੁਖੀ ਲਿਪੀ, ਉਹਦਾ ਸਾਰਾ ਵਿਖਾਇਆ ਗਿਆ ਫੋਟੋਜ਼ ਦੇ ਵਿੱਚ ਸਾਰਾ। ਇਹ ਪੁਰਾਣਾ ਚਰਖਾ, ਇਹ ਦਰੀਆਂ, ਇਹ ਬਤਕਾਂ ਬਣੀਆਂ ਹੋਈਆਂ ਨੇ। ਉਹ ਕੋਈ ਉੱਪਰ ਨਹੀਂ ਸੀ, ਛਾਪਾ ਨਹੀਂ ਸੀ ਪਾਉਂਦੀਆਂ ਔਰਤਾਂ। ਹਾਂਜੀ। ਆਪਣੇ ਉਹਨਾਂ ਦਾ ਦਿਮਾਗ ਹੀ ਇੱਕ ਛਾਪੇ ਦੀ ਤਰ੍ਹਾਂ ਚੱਲਦਾ ਸੀ ਖੱਡੀਆਂ 'ਚ। ਇਹ ਵੀ ਬਤਕਾਂ, ਇਹ ਵੀ ਬਤਕਾਂ, ਉਹ ਡੱਬੀਦਾਰ ਖੇਸ ਨੇ, ਛੋਟੀ ਡੱਬੀ, ਵੱਡੀ ਡੱਬੀ। ਹਾਂਜੀ, ਹਾਂਜੀ। ਇਹ ਫੁਲਕਾਰੀਆਂ ਨੇ ਸਾਰੀਆਂ, ਇਹ ਪੱਖੀਆਂ ਸਾਰੀਆਂ ਉੱਤੇ ਮੋਰ ਪਈਆਂ, ਸਾਟਨ ਦੇ ਨਾਲ ਬਣਵਾਈਆਂ ਗਈਆਂ ਨੇ। ਸਾਟਨ ਦਾ ਕੱਪੜਾ ਪੁਰਾਣਾ ਜਦੋਂ ਔਰਤਾਂ ਜਿਹੜੀਆਂ ਪਾਉਂਦੀਆਂ ਸੀ। ਹਾਂਜੀ, ਹਾਂਜੀ। ਇਹ ਵੀ ਸਾਡੇ ਖੇਸ ਨੇ। ਇਹ ਦਾਜ ਕੁੜੀ ਦਾ ਵਿਖਾਇਆ ਗਿਆ, ਦਰੀਆਂ, ਖੇਸ, ਕਰੋਸ਼ੀਏ ਨਾਲ ਸੰਬੰਧਿਤ ਲੋਕ ਕਲਾਵਾਂ ਸਾਰੀਆਂ ਜਿਹੜੀਆਂ। ਇਹ ਚਾਦਰਾਂ ਨੇ ਬੈੱਡ ਦੀਆਂ, ਇਹ ਪੁਰਾਣੀ ਚਾਦਰ, ਇਹ ਹੈਗੀ ਸਿੰਧੀ ਦੀ, ਇਹ ਮੇਰੇ ਮਦਰ ਦੀ ਚਾਦਰ ਹੈ, ਉਹਨਾਂ ਦੇ ਦਾਜ ਦੀ। ਇਹ ਸਿੰਧੀ ਟਾਂਕੇ ਦੀ, ਇਹ ਟਾਂਕੇ ਨੂੰ ਕਹਿੰਦੇ ਸਿੰਧੀ ਟਾਂਕਾ। ਉਹ ਮੇਰੇ ਮਾਸੀ ਦਾ ਦਿਖਾਇਆ ਗਿਆ ਹੈ।
ਹਾਂਜੀ। ਵੇ ਮੈਂ ਮਰਦੀ ਜਾਂਦੀ। ਹਾਂਜੀ। ਵੇ ਦੋ ਫੱਟੇ ਲਿਆ ਦੇ। ਹਾਂਜੀ। ਵੇ ਤੇਰੀ ਸੜ ਜੇ। ਹਾਂਜੀ। ਹਾਂਜੀ। ਵੇ ਤੂੰ ਹਾਂ।
ਜੀ ਜੋਗਾ। ਹਾਂਜੀ। ਵੇ ਤੇਰੀ ਸੜ ਜੇ। ਹਾਂਜੀ। ਹਾਂਜੀ। ਵੇ ਗੁਰਦਿੱਤੇ ਦੇ ਪਾਈਆ। ਹਾਂਜੀ। ਵੇ ਮੇਰੇ ਪੀੜ ਕਲੇਜੇ। ਹਾਂਜੀ। ਵੇ ਤੂੰ ਫੱਟੂ ਮਾਂ ਦਾ। ਹਾਂਜੀ। ਵੇ ਮੇਰੇ ਪੀੜ ਕਲੇਜੇ। ਹਾਂਜੀ। ਵੇ ਦੋ ਨਿੰਬੂ ਲਿਆ ਦੇ। ਹਾਂਜੀ। ਵੇ ਦੋ ਖੱਟੇ ਲਿਆ ਦੇ। ਹਾਂਜੀ। ਵੇ ਤੂੰ ਫੱਟੂ ਮਾਂ ਦਾ। ਹਾਂਜੀ। ਵੇ ਮੇਰੇ ਮਹਿਲ ਮਾਣੀਆਂ। ਹਾਂਜੀ। ਵੇ ਗੁਰਦਿੱਤੇ ਦੇ ਪਾਈਆ। ਹਾਂਜੀ। ਵੇ ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ, ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ, ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ। ਉਹਦੀ ਕੁੜੀ ਤਾਂ ਹਲਵਾਈ ਦੀ ਦੁਕਾਨ ਤੇ ਜਾ ਕੇ ਅੜੀ ਕਰਨ ਲੱਗ ਪਈ। ਨੀ ਫੇਰ? ਨੀ ਉਹ ਤਾਂ ਕਹਵੇ ਮੈਂ ਲੱਡੂ ਹੀ ਖਾਣਾ ਏ, ਲੱਡੂ ਹੀ ਖਾਣਾ ਏ। ਲੈ, ਲੱਡੂ ਵੀ ਕੋਈ ਖਾਣ ਵਾਲੀ ਚੀਜ਼ ਆ? ਮੈਂ ਰਸਗੁੱਲਾ ਖਾ ਲੈ, ਬਰਫੀ ਖਾ ਲੈ, ਜਲੇਬੀ ਖਾ ਲੈ, ਪਰ ਨਾ, ਉਹ ਤਾਂ ਕਹਵੇ ਮੈਂ ਲੱਡੂ ਹੀ। ਜਦੋਂ ਭਾਈ ਨੇ ਥੋੜ੍ਹਾ ਜਿਹਾ ਉੱਧਰ ਵੇਖਿਆ, ਤਾਰੋ ਨੇ ਹੌਲੀ ਜਿਹੀ ਲੱਡੂ ਚੁੱਕ ਕੇ ਆਪਣੀ ਕੁੜੀ ਨੂੰ ਦੇ ਤਾ। ਹਾਂ। ਅੱਗੋਂ ਭਾਈ ਵੀ ਬੜਾ ਖਚਰਾ ਸੀ। ਲੈ, ਨਾਲੇ ਮਾਰੀ ਅੱਖ ਤੇ ਕਹਿੰਦਾ, "ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ।" ਨਾਲੇ ਮਾਰੀ ਅੱਖ ਤੇ ਕਹਿੰਦਾ, "ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ।" ਨਾਲੇ ਮਾਰੀ ਅੱਖ ਤੇ ਕਹਿੰਦਾ, "ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ।" ਖਿਚੜੀ ਚ ਵੇ ਲੂਣ ਭੁੱਲ ਗਈ, ਮਾਰੀਂ ਨਾ ਲੂਣ ਭੁੱਲ ਗਈ। ਖਿਚੜੀ ਚ ਵੇ ਲੂਣ ਭੁੱਲ ਗਈ, ਮਾਰੀਂ ਨਾ ਲੂਣ ਭੁੱਲ ਗਈ। ਜੇ ਤੂੰ ਮਾਰੀ ਡੋਈ ਵੇ, ਮੈਂ ਸੁੱਜ ਪੜੋਲਾ ਹੋਈ ਵੇ, ਲੂਣ ਭੁੱਲ ਗਈ, ਮਾਰੀਂ ਨਾ ਲੂਣ ਭੁੱਲ ਗਈ। ਮੁੰਡਾ ਸੱਦ ਕੇ ਫੇਰੇ ਤੇ, ਕੋਠੇ ਤੇ ਕਿੱਲ ਵਾਹਿਆ, ਕੋਠੇ ਤੇ ਕਿੱਲ ਵਾਹਿਆ।
ਦੋਸਤੋ, ਇੱਕ ਬਹੁਤ ਹੀ ਸ਼ਾਨਦਾਰ ਇਹ ਬੂਟਾ ਇਹਨਾਂ ਬਣਾਇਆ ਵਾ, ਜਿਹੜਾ ਕਿ ਨੱਕੜਨਾਨਾ ਤੋਂ ਜਿਵੇਂ ਨਾਨੀ ਦਾਦਾ ਤੇ ਉੱਥੋਂ ਹੋ ਕੇ ਵੇਖੋ ਤੁਸੀਂ ਸਾਰਾ ਹੀ, ਮਤਲਬ ਇਹਨਾਂ ਵਿਖਾਏ ਆ ਪੂਰਾ ਪਰਿਵਾਰ, ਦਦੇ ਸੱਸ, ਇਹਦਾ ਬਹੁਤ ਹੀ ਸ਼ਾਨਦਾਰ ਇਹ ਇਹਨਾਂ ਨੇ ਬਣਾਇਆ ਵਾ, ਜਿਹੜਾ ਕਿ ਆਪਣੇ ਰਿਸ਼ਤਿਆਂ ਨੂੰ ਦਰਸਾਉਂਦਾ, ਪੰਜਾਬੀ ਰਿਸ਼ਤਿਆਂ ਨੂੰ। ਤੁਸੀਂ ਵੇਖ ਸਕਦੇ ਹੋ ਸਾਰੇ ਰਿਸ਼ਤੇਦਾਰ ਜਿਵੇਂ ਆਪਣੇ ਹੁੰਦੇ ਆ, ਪੁੱਤ, ਨੂੰਹ, ਦਿਓਰ, ਭਾਬੀ, ਮਾਸੜ, ਜੀਜਾ ਆਦਿ। ਇਹ ਇੱਕ ਸੱਭਿਆਚਾਰਕ ਪ੍ਰੋਗਰਾਮ ਬਹੁਤ ਹੀ ਸ਼ਾਨਦਾਰ। ਪਿੱਤਲ ਦੇ ਭਾਂਡੇ ਜਿਹੜੇ ਪੁਰਾਣੇ ਅੱਜ ਕੱਲ੍ਹ ਅਲੋਪ ਹੋ ਚੁੱਕੇ ਹਨ, ਇਹ ਇੱਥੇ ਵਿਖਾਏ ਗਏ ਨੇ। ਤੇ ਇਹ ਮੁਟਿਆਰਾਂ ਬਿਲਕੁਲ ਪੰਜਾਬੀ ਪਹਿਰਾਵੇ ਦੇ ਵਿੱਚ ਬੈਠੀਆਂ ਨੇ। ਇਹ ਵੀ ਪਿੱਤਲ ਦੇ ਭਾਂਡੇ ਹਨ, ਜਿਹੜਾ ਸਾਡੇ ਪੰਜਾਬੀ ਸੱਭਿਆਚਾਰਕ ਦਾ ਪ੍ਰਤੀਕ ਹਨ।
ਇਹ ਦੋਸਤੋ, ਸਾਡਾ ਪੁਰਾਤਨ ਚੁੱਲ੍ਹਾ ਚੌਂਕਾ ਇਹੋ ਜਿਹਾ ਹੁੰਦਾ ਸੀ, ਭਾਵੇਂ ਇਹ ਛੋਟਾ ਬਣਾਇਆ ਗਿਆ, ਪਰ ਰੂਪ ਰੇਖਾ ਇਹੋ ਜਿਹੀ ਹੁੰਦੀ ਸੀ। ਤੇ ਇਹਦੇ ਵਿੱਚ ਇਸੇ ਤਰੀਕੇ ਨਾਲ ਪਿੱਤਲ ਦੇ ਭਾਂਡੇ, ਗਲਾਸ ਆਦਿ ਦੇ ਵਿੱਚ, ਤੇ ਇਹ ਹੈ ਛੋਟਾ ਕੁੱਜਾ, ਚੱਪਣੀਆਂ, ਇਹ ਵਟੋਈਆਂ, ਇਹ ਸਾਰਾ ਕੁਛ ਹੀ ਮਤਲਬ ਇੱਥੇ ਵਿਖਾਇਆ ਗਿਆ ਵਾ, ਜਿਹੜਾ ਕਿ ਬਹੁਤ ਹੀ ਮਨਮੋਹਕ ਨਜ਼ਾਰਾ ਪੇਸ਼ ਕਰ ਰਿਹਾ।
ਤੇ ਭਾਈਆ। ਹਾਂਜੀ। ਵੇ ਦੋ ਨਿੰਬੂ ਲਿਆ ਦੇ। ਹਾਂਜੀ। ਵੇ ਦੋ ਖੱਟੇ ਲਿਆ ਦੇ। ਹਾਂਜੀ। ਹਾਂਜੀ, ਹਾਂਜੀ।
ਓ ਮੈਥੋਂ ਨਹੀਂ ਬੁੱਝ ਹੁੰਦੀਆਂ, ਓ ਮੈਥੋਂ ਨਹੀਂ ਬੁੱਝ ਹੁੰਦੀਆਂ, ਨਿੱਤ ਪਾਉਂਦਾ ਤੂੰ ਨਵੀਆਂ ਬੁਝਾਰਤਾਂ। ਓ ਛੱਡ ਮੇਰੀ ਬਾਂਹ ਚੋਬਰਾ, ਓ ਛੱਡ ਮੇਰੀ ਬਾਂਹ ਚੋਬਰਾ, ਤੈਨੂੰ ਸੁੱਝਦੀਆਂ ਰਹਿੰਦੀਆਂ ਸ਼ਰਾਰਤਾਂ। ਵੇ ਬੋਲ ਪਛਾਣ ਰਤਾ, ਵੇ ਬੋਲ ਪਛਾਣ ਰਤਾਰੀ।
ਭਾਣੇ ਮੋਰ ਬੋਲਦੇ, ਚੀਕੇ ਚਰਖਾ ਸੋਹਣੀਏ ਤੇਰਾ, ਲੋਕਾਂ ਭਾਣੇ ਮੋਰ ਬੋਲਦੇ। ਚਰਖਾ ਤੇਰਾ ਰੰਗ ਰੰਗੀਲਾ ਵਿੱਚ ਸੋਨੇ ਦੀਆਂ ਮੇਖਾਂ, ਚਰਖਾ ਤੇਰਾ ਰੰਗ ਰੰਗੀਲਾ ਵਿੱਚ ਸੋਨੇ ਦੀਆਂ ਮੇਖਾਂ। ਮਾਂ ਮੇਰੀ ਦੀਆਂ ਯਾਦਾਂ ਆਵਣ ਜਦ ਚਰਖੇ ਵੱਲ ਵੇਖਾਂ, ਮਾਂ ਮੇਰੀ ਨੇ
ਉਹਨੂੰ ਤੋੜਨਾ ਨਹੀਂ, ਮਿੱਟੀ ਦਾ ਵਾ।
I would experience a sharp shooting sensation, so I just kept ignoring it. Even my doctor was getting so mad at the And then just
ਭਾਣੇ ਮੋਰ ਬੋਲਦੇ, ਬੱਲੇ ਬੱਲੇ ਨੀ ਲੋਕਾਂ ਭਾਣੇ ਮੋਰ ਬੋਲਦੇ, ਚੀਕੇ ਚਰਖਾ ਸੋਹਣੀਏ ਤੇਰਾ, ਲੋਕਾਂ ਭਾਣੇ ਮੋਰ ਬੋਲਦੇ, ਚੀਕੇ ਚਰਖਾ ਸੋਹਣੀਏ ਤੇਰਾ, ਲੋਕਾਂ ਭਾਣੇ ਮੋਰ ਬੋਲਦੇ। ਤੇਰਾ ਰੰਗ ਰੰਗੀਲਾ ਵਿੱਚ ਸੋਨੇ ਦੀਆਂ ਮੇਖਾਂ, ਚਰਖਾ ਮੇਰਾ ਰੰਗ ਰੰਗੀਲਾ ਵਿੱਚ ਸੋਨੇ ਦੀਆਂ ਮੇਖਾਂ। ਮਾਂ ਮੇਰੀ ਦੀਆਂ ਯਾਦਾਂ ਆਵਣ ਚਰਖੇ ਵੱਲ ਵੇਖਾਂ। ਮਾਂ ਮੇਰੀ ਨੇ ਚਰਖਾ ਦਿੱਤਾ, ਪੀੜ੍ਹੀ ਲਿਆ ਦੇ ਤੂੰ। ਵੇ ਸਾਰੀ ਰਾਤ, ਵੇ ਸਾਰੀ ਰਾਤ, ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਮੈਂ ਤੇਰੇ ਨੂੰ, ਵੇ ਸਾਰੀ ਰਾਤ ਕੱਤਿਆ।
ਕੁਝ ਬਦਲੋ। ਹਾਂ,
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮਨਦੀਪ ਕੌਰ ਹੈ ਸਰ।
ਹਾਂਜੀ।
ਹਾਂਜੀ, ਔਰ ਮੈਂ ਸ਼੍ਰੀ ਗੁਰੂ ਰਾਮਦਾਸ ਕਾਲਜ ਆਫ ਐਜੂਕੇਸ਼ਨ ਪੰਧੇਰ ਤੋਂ ਆਏ ਹਾਂ ਔਰ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਆਏ ਹਾਂ, ਜਿੱਥੇ ਲੋਕ ਕਲਾ ਪ੍ਰਦਰਸ਼ਨੀ ਲੱਗੀ ਹੈ ਔਰ ਇਹਦੇ ਵਿੱਚ ਅਸੀਂ ਆਪਣੇ ਜਿਹੜਾ ਸੱਭਿਆਚਾਰ ਆ, ਉਹਨੂੰ ਰਿਪਰੈਜ਼ੈਂਟ ਕਰ ਰਹੇ ਹਾਂ ਕਿ ਜਿਵੇਂ ਪੁਰਾਣੇ ਦਾ ਕਲਚਰ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਉੱਧਰ ਅਸੀਂ ਚੌਂਕਾ ਬਣਾਇਆ ਹੋਇਆ ਹੈ। ਹਾਂਜੀ। ਔਰ ਉਹਦੇ ਨਾਲ ਚੁੱਲ੍ਹਾ ਵੀ ਹੈ। ਸੋ ਪੁਰਾਣੇ ਜਿੰਨੇ ਵੀ ਇਕਵਿਪਮੈਂਟਸ ਹੈਗੇ ਨੇ, ਉਹ ਅਸੀਂ ਇੱਥੇ ਡਿਸਪਲੇ ਕੀਤੇ ਨੇ ਔਰ ਅਲੱਗ-ਅਲੱਗ ਲੋਕ ਜਿਹੜੇ ਨੇ ਆ ਕੇ ਇਹਨਾਂ ਨੂੰ ਦੇਖ ਰਹੇ ਨੇ ਔਰ ਆਨੰਦ ਮਾਣ ਰਹੇ ਨੇ।